ਮਾਂਜੋਗ ਡਿਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਆਈਪੀਐਸ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਟੀਮ ਨੇ ਸਬਡਿਵੀਜ਼ਨ ਧਰਮਕੋਟ ਦੇ ਵਿੱਚ ਐਸਐਚਓ ਅਰਸ਼ਵੀਤ ਮੈਡਮ ਨੇ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਜਦੋਂ ਕੱਲ ਸਾਡੀ ਟੀਮ ਪੁਲਸ ਪਾਰਟੀ ਰਾਤ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਸਾਈਡ ਤੇ ਖੜਾ ਸੀ ਜਦੋਂ ਉਹਨੂੰ ਰੋਕਿਆ ਗਿਆ ਸਾਈਡ ਤੇ ਉਹ ਭੱਜ ਗਿਆ ਗੱਡੀ 'ਚ ਬੈਠ ਕੇ ਉਹਨੇ ਅੱਗੇ ਗੱਡੀ ਭਜਾੜੀ ਤੇ ਕਾਲੇ ਰੰਗ ਦਾ ਲਫਾਫਾ ਸਾਈਡ ਤੇ ਸੁੱਟ ਦਿੱਤਾ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਦਾ ਨਾਮ ਨੂੰ ਪੁੱਛਿਆ ਗਿਆ ਉਹਨੂੰ ਤੇ ਉਹਨੇ ਆਪਣਾ ਨਾਮ ਅਮਰਜੀਤ ਸਿੰਘ ਸੋਨੂ ਪੁੱਤਰ ਹਰਭਜਨ ਸਿੰਘ ਵਾਸੀ ਦਾਤੇਵਾਲਾ ਰੋਡ ਕੋਟੀ ਸੇਖਾਂ ਦੱਸਿਆ ਜਦੋਂ ਕਾਲਾ ਲਫਾਫਾ ਪੁਲਿਸ ਪਾਰਟੀ ਨੇ ਚੈੱਕ ਕੀਤਾ ਉਹਦੇ ਵਿੱਚੋਂ 2 ਕਿਲੋ ਫੀਮ ਬਰਾਮਦ ਹੋਈ ਸਾਨੂੰ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 131 /24 ਅਧੀਨ ਤਾਰਾ 18685 ਦਰਜ ਕਰਕੇ ਇਸਨੂੰ ਗ੍ਰਿਫਤਾਰ ਕੀਤਾ ਸਰ ਪਹਿਲਾਂ ਕੋਈ ਮਾਮਲਾ ਦਰਜ ਹੈ ਪਹਿਲਾ ਇਸ ਤੇ ਕੋਈ ਮਾਮਲਾ ਦਰਜ ਨਹੀਂ ਆ ਤੇ ਅੱਗੇ ਅਸੀਂ ਜੋ ਵੀ ਇਹ ਕਿੱਥੋਂ ਲੈ ਕੇ ਆਉਂਦਾ ਕੀ ਕਰਦਾ ਸੀ ਕਿੰਨੇ ਦੀ ਲਿਉਂਦਾ ਸੀ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਲੱਖਾਂ ਬੰਦੀ ਦਰਾਨੇ ਮੌਕਾ ਪਰ ਖਾਸ ਦਿਨ ਜਾ ਤੇ ਕੀ ਕਿਵੇਂ ਇਹਦੀ ਰਿਪੋਰਟ ਤਿਆਰੀ ਹੋਈ ਨਹੀਂ ਦੇਖੋ ਜਿਵੇਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਇਲੈਕਸ਼ਨ ਦੇ ਟਾਈਮ ਸਾਡੀਆਂ ਟੀਮਾਂ ਅਸੀਂ ਬਣਾਈਆਂ ਹੋਈਆਂ ਆ ਉਹ ਗਸ਼ਤ ਕਰਦੀਆਂ ਰਹਿੰਦੀਆਂ ਨੇ ਜਦੋਂ ਰਾਤ ਦਰਾਨੇ ਗਸ਼ਤ ਤੇ ਹੀ ਇਹਨੂੰ ਜਦੋਂ ਚੈੱਕ ਕੀਤਾ ਗਿਆ ਤੇ ਉਦੋਂ ਹੀ ਸਾਨੂੰ ਇਹ ਸਫਲਤਾ ਮਿਲੀ ਸਰ ਇਹ ਪਿੱਛਾ ਕੀਤਾ ਗਿਆ ਉਸ ਦਾ ਛੱਡ ਕੇ ਪੱਛਾ ਚੱਲਿਆ ਸੀਗੇ ਇੱਕ ਬੱਸ ਹਾਂਜੀ ਇਹਨੂੰ ਜਦੋਂ ਇਹ ਇਹਨੂੰ ਪੁੱਛਿਆ ਗਿਆ ਤੇ ਇਹ ਗੱਡੀ ਸਟਾਰਟ ਕਰਕੇ ਭਜਾ ਰਿਹਾ ਸੀ ਤੇ ਮੌਕੇ ਤੇ ਨੂੰ ਰਾਉਂਡ ਅਪ ਕਰਕੇ ਤੇ ਜਦੋਂ ਚੈੱਕ ਕੀਤਾ ਗਿਆ ਪੁੱਛਿਆ ਗਿਆ ਤੇ ਉਦੋਂ ਸਾਨੂੰ 2 ਕਿਲੋ ਫੀਮ ਬਰਾਮਦ ਹੋਇਆ ਸਰ ਹੋਰ ਕੀ ਕੀ ਰਿਕਾਰਡ ਹੈ ਨਾਲ ਜੀ ਤੁਸੀਂ ਦੋਣਾ ਨਹੀਂ ਇੱਕ ਸਾਨੂੰ ਗੱਡੀ ਮਿਲੀ ਐ ਸਕੋਰਪੀਓ ਹਰਿਆਣਾ ਨੰਬਰ ਉਹਦਾ ਗੱਡੀ ਦਾ ਨੰਬਰ ਹੈਗਾ HR06AC8266 ਅਫਸਰ ਜੀ ਇਹ ਜੀ ਕਿ ਅਜੇ ਪ੍ਰਕਿਰ ਚੱਲ ਰਹੀ ਹੈ ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਤੁਹਾਡੇ ਧਿਆਨ ਵਿੱਚ ਲਿਆਂਦੇ ਜਾਣਗੇ ਸਰ ਰਾਤ ਦੇ ਵਿੱਚ ਕਰਕੇ ਰਿਪੋਰਟ ਲੈਂ ਸਕਦੇ ਆ ਅੱਜ ਅਸੀਂ ਇਹਨੂੰ ਪੇਸ਼ ਕਰਕੇ ਅੱਜ ਦਾ ਰਿਪੋਰਟ ਲਵਾਂਗੇ ਅੱਗੇ ਫਿਰ ਪੁਸ਼ ਕਰ ਫਰਦਰ ਇਨਵੈਸਟੀਗੇਸ਼ਨ ਕਰਾਂਗੇ